ਬੀਤੇ ਦਿਨ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਕੀਤੀ ਔਰ ਉਸ ਮੀਟਿੰਗ ਦੇ ਵਿੱਚ ਤਲਖੀਬਾਜ਼ੀ ਹੈ ਜਿਹੜੀ ਦੇਖਣ ਨੂੰ ਮਿਲੀ ਔਰ ਉਸ ਤੋਂ ਬਾਅਦ ਜਿਹੜਾ ਪੁਲਿਸ ਦਾ ਵੱਡਾ ਐਕਸ਼ਨ ਵੀ ਦੇਖਣ ਨੂੰ ਮਿਲਿਆ ਔਰ ਪੰਜਾਬ ਦੇ ਕਈ ਜਿਹੜੇ ਕਿਸਾਨ ਆਗੂ ਸਨ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਤੜਕਸਾਰ ਰੇਡ ਕੀਤੀ ਗਈ ਘਰਾਂ ਦੇ ਵਿੱਚ। ਔਰ ਇਸੇ ਤਹਿਤ ਹੀ ਜਿਹੜਾ Muktsar ਦੇ ਵਿੱਚ ਵੀ ਕਈ ਕਿਸਾਨ ਆਗੂ ਨੇ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਨੇ। ਔਰ ਹੁਣ ਤਸਵੀਰਾਂ ਜਿਹੜੀਆਂ Muktsar ਦੇ ਥਾਣਾ ਸਦਰ ਦੀਆਂ ਸਾਂਝੀਆਂ ਕਰ ਰਹੇ ਹਾਂ। ਉਸ ਰੇਡ ਤੋਂ ਬਾਅਦ ਜਿਹੜੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਉਹਨਾਂ ਨੂੰ ਛੁਡਾਉਣ ਦੇ ਲਈ ਕਿਸਾਨਾਂ ਦੇ ਵੱਲੋਂ ਥਾਣਾ ਸਦਰ ਦਾ ਘਿਰਾਓ ਕੀਤਾ ਗਿਆ। ਔਰ ਵੀ ਕਿਸਾਨ ਪਹੁੰਚ ਰਹੇ ਨੇ। ਫਿਲਹਾਲ ਇੰਨੇ ਕਿਸਾਨਾਂ ਦੇ ਜਿਹੜੇ ਪਹੁੰਚੇ ਨੇ, ਘਿਰਾਓ ਕੀਤਾ ਗਿਆ, ਗੱਲਬਾਤ ਕਰਦੇ ਹੈਗੇ ਆ। ਹਰਪ੍ਰੀਤ ਜੀ, ਕਿਹੜੇ ਕਿਹੜੇ ਕਿਸਾਨ ਆਗੂ ਆ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਆ? ਹੁਣ ਕੀ ਗੱਲਬਾਤ ਹੋਈ ਆ ਕੋਈ ਅਫਸਰਾਂ ਦੇ ਨਾਲ ਵੀ ਕਦੋਂ ਛੱਡਣਗੇ ਜਾਂ ਕੀ ਹੈ?
ਫਿਲਹਾਲ ਹਜੇ ਤਾਂ ਅਸੀਂ ਆ ਕੇ ਜਿਹੜਾ ਗੇਟ ਘੇਰਿਆ, ਕੋਈ ਅਫਸਰਾਂ ਨੇ ਸਾਡੇ ਤੱਕ ਜਿਹੜੀ ਪਹੁੰਚ ਨਹੀਂ ਕਰੀ ਹੈਗੀ। ਸਾਡੇ ਜਿਹੜੇ ਪੰਜ ਸੱਤ ਸੰਯੁਕਤ ਮੋਰਚੇ ਦੇ ਆਗੂ ਨੇ, ਉਹ ਸਾਡੇ ਜਿਹੜੇ ਹਿਰਾਸਤ 'ਚ ਨੇ। ਅਸੀਂ ਇਹਨਾਂ ਨੂੰ ਆ ਕੇ ਚੇਤਾਵਨੀ ਵੀ ਦਿੱਤੀ ਆ ਵੀ ਇੱਥੇ ਵੱਡਾ ਐਕਸ਼ਨ ਹੋਣਾ, ਤੁਸੀਂ ਜਿਹੜੇ ਸਾਡੇ ਕਿਸਾਨ ਜਿਹੜੇ ਆਗੂ ਉਹ ਮਤਲਬ ਜਿਹੜੇ ਗ੍ਰਿਫਤਾਰ ਕੀਤੇ, ਉਹ ਰਿਹਾ ਕਰੋ। ਜਿਨ੍ਹਾਂ ਚੋਂ ਮਾਸਟਰ ਬਲਵਿੰਦਰ ਸਿੰਘ ਜੀ ਥਾਂਦੇ ਵਾਲਾ ਕਿਰਤੀ ਕਿਸਾਨ ਦੇ ਸੂਬਾ ਆਗੂ ਨੇ, ਬੀਕੇਯੂ ਕਾਦੀਆਂ ਦੇ ਸੂਬਾ ਜਨਰਲ ਸਕੱਤਰ ਜਗਸੀਰ ਸਿੰਘ ਕਾਨੇ ਵਾਲੀ ਨੇ, ਬੀਕੇਯੂ ਲੱਖੋਵਾਲ ਟਿਕੈਤ ਦੇ ਜ਼ਿਲ੍ਹਾ ਜਥੇਦਾਰ ਗੁਰਮੀਤ ਸਿੰਘ ਲੰਬੀ ਢਾਬ ਨੇ ਔਰ ਜਗਸੀਰ ਸਿੰਘ ਜੀ ਥਾਂਦੇ ਵਾਲਾ ਪਿੰਡ ਚੋਂ, ਹੋਰ ਕਈ ਕਿਸਾਨ ਨੇ। ਮਤਲਬ 8-7 ਕਿਸਾਨ ਜਿਹੜੇ ਸਾਡੇ ਇਸ ਸਦਰ ਦੇ ਵਿੱਚ ਜਿਹੜੇ ਗ੍ਰਿਫਤਾਰ ਕਰੇ ਹੋਏ ਨੇ।
ਕਿਵੇਂ ਦੇਖਦੇ ਹੋ ਕਿ ਮੀਟਿੰਗ ਦੇ ਵਿੱਚ ਤਲਖੀਬਾਜ਼ੀ ਔਰ ਤੜਕਸਾਰ ਫਿਰ ਪੁਲਿਸ ਦੇ ਵੱਲੋਂ ਘਰਾਂ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈਣਾ?
ਤੁਸੀਂ ਦੇਖੋ ਵੀ ਇੰਨੇ ਦਿਨ ਮੋਰਚੇ ਨੂੰ ਤਿਆਰੀ ਕਰਦੇ ਨੂੰ ਹੋ ਗਏ, ਇੰਨੇ ਦਿਨਾਂ ਦਾ ਐਲਾਨ ਹੋਇਆ ਹੋਇਆ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਮਤਲਬ ਜਿਹੜਾ ਮੋਰਚਾ ਉਹ ਅਸੀਂ ਲਗਾ ਰਹੇ ਹਾਂ। ਉਹਨਾਂ ਨੇ ਸਰਕਾਰ ਨੇ ਮੀਟਿੰਗ ਦਿੱਤੀ ਆ, ਆਗੂ ਮੀਟਿੰਗ ਦੇ ਵਿੱਚ ਪਹੁੰਚੇ ਆ, ਪਰ ਮੀਟਿੰਗ 'ਚ ਪਹੁੰਚ ਕੇ ਅੱਠ ਮੰਗਾਂ ਤੇ ਜਿਹੜੀ ਉਹਨਾਂ ਦੀ ਮਤਲਬ ਜਿਹੜੀ ਵਿਚਾਰ ਚਰਚਾ ਹੋਈ ਆ, ਬਾਕੀ ਮੰਗਾਂ ਤੇ ਹਜੇ ਮਤਲਬ ਜਿਹੜੀ ਵਿਚਾਰ ਚਰਚਾ ਚੱਲ ਰਹੀ ਆ। ਉਹ ਵਿੱਚੋਂ ਉੱਠ ਕੇ ਧਮਕੀ ਭਰੇ ਲਹਿਜੇ 'ਚ ਇਹ ਕਹਿੰਦੇ ਨੇ ਵੀ ਜੇ ਤੁਸੀਂ ਪੰਜ ਦਾ ਕਰਨਾ ਹੈ, ਮੈਂ ਤੁਹਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨੇ ਮੈਂ ਕੈਂਸਲ ਕਰਦਾ। ਕਦੰਤ ਇੰਨੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਰਹੇ ਆ, ਪਰ ਉਹਨਾਂ ਦਾ ਰਵੱਈਆ ਜਿਹੜਾ, ਇਸ ਮੁੱਖ ਮੰਤਰੀ ਦਾ ਰਵੱਈਆ ਜਿਹੜਾ ਉਹ ਨਿਖੇਧੀਜਨਕ ਰਵੱਈਆ, ਉਹਨੇ ਆਪਣੀ ਸੀਟ ਦੀ ਜਿਹੜੀ ਮੁੱਖ ਮੰਤਰੀ ਦੇ ਲੈਵਲ ਦੀ ਕੋਈ ਗੱਲ ਹੀ ਨਹੀਂ ਕੀਤੀ, ਉਹਦੀ ਤੋਹੀਨ ਕੀਤੀ ਆ। ਕਿਸਾਨ ਆਗੂਆਂ ਨੂੰ ਅੰਦਰੋਂ ਬੇਇੱਜ਼ਤ ਕਰਕੇ ਜਿਹੜਾ ਉਹ ਬਾਹਰ ਕੱਢਿਆ ਗਿਆ। ਪਰ ਅਸੀਂ ਆਪਦੇ ਦ੍ਰਿੜ ਇਰਾਦੇ ਤੇ ਪੱਕੇ ਆ, ਚੰਡੀਗੜ੍ਹ ਵੀ ਸਾਡੀਆਂ ਟਰਾਲੀਆਂ ਜਾਣਗੀਆਂ ਤੇ ਇਹਨਾਂ ਨੂੰ ਵੀ ਇੱਥੋਂ ਛੁਡਾ ਕੇ ਲੈ ਕੇ ਜਾਵਾਂਗੇ, ਬਿਨਾਂ ਸ਼ਰਤ ਰਿਹਾ ਕਰਕੇ ਲੈ ਕੇ ਜਾਵਾਂਗੇ। ਜਿਹੜੇ ਸਾਡੇ ਆਗੂ ਤੜਕੇ 12 ਵਜੇ ਤੋਂ ਰਾਤ ਛਾਪੇਮਾਰੀ ਸ਼ੁਰੂ ਹੋਈ ਆ, 12 ਵਜੇ ਤੋਂ ਰਾਤ ਘਰਾਂ ਦੇ ਵਿੱਚ ਛਾਪੇਮਾਰੀਆਂ, ਲੋਕਾਂ ਨੂੰ ਡਰ ਦਾ ਮਾਹੌਲ ਬਣਾਇਆ ਹੋਇਆ ਵੀ ਲੋਕਾਂ ਦੇ ਹੌਸਲੇ ਪਸਤ ਹੋ ਰਹੇ, ਚੰਡੀਗੜ੍ਹ ਨਾ ਜਾਣ। ਪਰ ਇਹ ਕਿਸੇ ਕੀਮਤ ਤੇ ਜਥੇ ਨਹੀਂ ਰੁਕਣਗੇ, ਚੰਡੀਗੜ੍ਹ ਵੱਲ ਜਾਣਗੇ, ਮੋਰਚਾ ਲੱਗੂਗਾ। ਇਹ ਪੰਜਾਬ ਸਰਕਾਰ ਜਿੰਨਾ ਜ਼ੋਰ ਲਾਉਣਾ ਉਹ ਲਾ ਲੇ, ਜਿੰਨਾ ਤੁਸੀਂ ਦਬਾਓਗੇ ਲੋਕਾਂ ਦਾ ਰੋਹ ਜਿਹੜਾ ਉਦਾਂ ਹੀ ਭੜਕੂਗਾ।
ਕਿਤੇ ਨਾ ਕਿਤੇ ਕਮਜ਼ੋਰ ਕਰਨ ਦੀ ਜਾਂ ਉੱਥੇ ਮੰਨ ਲਓ ਧਰਨੇ ਤੇ ਨਾ ਜਾ ਸਕਣ, ਇਸ ਕਾਰਨ ਜਿਹੜੀ ਰੇਡ ਆ ਉਹ ਕੀਤੀ ਗਈ ਹੈ, ਹਿਰਾਸਤ ਦੇ ਵਿੱਚ ਲਈ ਗਈ ਹੈ।
ਇਹ ਪੰਜਾਬ ਪੁਲਿਸ ਦੀ ਤੇ ਮੁੱਖ ਮੰਤਰੀ ਦੀ ਕਮਜ਼ੋਰੀ ਆ।
ਮੰਨੀਆਂ ਹੋਏ ਮੰਗਾਂ ਨੂੰ ਲਾਗੂ ਨਾ ਕਰਨਾ, ਉਹਨਾਂ ਨੂੰ ਅਮਲ ਵਿੱਚ ਨਾ ਲਿਆਉਣਾ, ਉਲਟਾ ਇਹਦੇ ਤੇ ਤੁਸੀਂ ਕਿਸਾਨਾਂ ਨੂੰ ਗ੍ਰਿਫਤਾਰੀਆਂ ਜਿਹੜੀਆਂ ਉਹਨਾਂ ਦੇ ਘਰਾਂ ਛਾਪੇਮਾਰੀਆਂ ਕਰੋ, ਲੋਕਾਂ 'ਚ ਤੁਸੀਂ ਡਰ ਪੈਦਾ ਕਰੋ ਵੀ ਤੁਸੀਂ ਚੰਡੀਗੜ੍ਹ ਨਾ ਜਾਓ। ਪਰ ਲੜਨ ਵਾਲੇ ਲੋਕ ਨੇ ਜਿਹੜੇ, ਉਹ ਇਹਨਾਂ ਤੋਂ ਡਰਨ ਵਾਲੇ ਨਹੀਂ ਹੈ। ਆ ਸਿੱਧੇ ਹਿੱਕ 'ਚ ਵੱਜਣਗੇ ਇਹਨਾਂ ਦੀ ਜਾ ਕੇ, ਬੰਦੇ ਵੀ ਛਡਾਉਣੇ ਆ ਤੇ ਚੰਡੀਗੜ੍ਹ ਵੀ ਜਾਣਾ। ਇਹ ਜਾਣਗੇ ਲੋਕ, ਇੱਕਦਮ ਲੋਕ ਜਿਹੜੇ ਨਹੀਂ ਡਰਨਗੇ ਇਸ ਗੱਲ।
ਇਸ ਤੋਂ ਹੁਣ ਵੱਡਾ ਇਕੱਠ ਕੀਤਾ ਜਾ ਰਿਹਾ ਜਾਂ ਧਰਨਾ ਕਦੋਂ ਤੱਕ ਇਹ ਜਾਰੀ ਰਹੂਗਾ?
ਅਸੀਂ ਕਿਹੜਾ ਫਿਲਹਾਲ ਥਾਣੇ ਦਾ ਘਿਰਾਓ ਕਰਿਆ, ਬੰਦੇ ਸਾਡੇ ਹੋਰ ਆ ਰਹੇ ਨੇ। ਜਿਵੇਂ ਵੀ ਮੋਰਚੇ ਦੀ ਵਿਚਾਰ ਚਰਚਾ ਹੋਊਗੀ ਆਪਣੇ ਬੰਦਿਆਂ ਨੂੰ ਛੁਡਾਉਣ ਬਾਬਤ, ਅਸੀਂ ਉਵੇਂ ਹੀ ਜਿਹੜਾ ਇੱਥੇ ਸਟੇਜ ਤੋਂ ਅਨਾਉਂਸ ਕਰਾਂਗੇ।
ਹੋਇਆ ਕੁਝ ਗੱਲਬਾਤ ਹੋਈ ਕਵੀ ਛੱਡ ਰਹੇ ਆ ਜਾਂ ਕੀ ਕੁਝ?
ਨਹੀਂ, ਹਜੇ ਤੱਕ ਤਾਂ ਕੋਈ ਉਹਨਾਂ ਨੇ ਸਾਡੇ ਤੱਕ ਜਿਹੜੀ ਪਹੁੰਚ ਨਹੀਂ ਕੀਤੀ, ਨਾ ਹੀ ਉਹਨਾਂ ਨਾਲ ਹਜੇ ਕੋਈ ਤਾਲਮੇਲ ਹੋਇਆ।
ਤਾਂ ਬਿਲਕੁਲ ਜਿਹੜਾ ਅੱਜ ਪੰਜਾਬ ਦੇ ਵਿੱਚ ਤੜਕਸਾਰ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਔਰ ਮੀਟਿੰਗ ਤੋਂ ਬਾਅਦ ਜਿਹੜਾ ਇਹ ਤੜਕਸਾਰ ਪੁਲਿਸ ਦਾ ਐਕਸ਼ਨ ਆ ਦੇਖਣ ਨੂੰ ਮਿਲਿਆ ਹੈਗਾ। Muktsar ਦੇ ਥਾਣਾ ਸਦਰ ਦੀਆਂ ਤਸਵੀਰਾਂ ਹੈਗੀਆਂ ਨੇ ਔਰ ਜਿਹੜਾ ਕਿਸਾਨਾਂ ਦੇ ਵੱਲੋਂ ਥਾਣੇ ਦਾ ਜਿਹੜਾ ਘਿਰਾਓ ਕੀਤਾ ਗਿਆ ਔਰ ਕਿਸਾਨਾਂ ਦੀ ਮੰਗ ਆ ਕਿ ਜਿਹੜੇ ਕਿਸਾਨ ਆਗੂ ਹਿਰਾਸਤ ਦੇ ਵਿੱਚ ਲਏ ਗਏ ਨੇ ਉਹਨਾਂ ਨੂੰ ਛੱਡਿਆ ਜਾਵੇ। ਔਰ ਕਿਸਾਨਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਇਸ ਮੰਤਰੀ ਮੁੱਖ ਮੰਤਰੀ ਆ ਜਿਹੜਾ ਦੇਖਣ ਨੂੰ ਮਿਲਿਆ ਕਿ ਇਸ ਤਰ੍ਹਾਂ ਦੇ ਨਾਲ ਤਲਖੀਬਾਜ਼ੀ ਆ ਜਿਹੜੀ ਕਿਸਾਨਾਂ ਦੇ ਨਾਲ ਮੀਟਿੰਗ ਦੇ ਵਿੱਚ ਕੀਤੀ ਗਈ ਔਰ ਉਸ ਤੋਂ ਬਾਅਦ ਜਿਹੜਾ ਐਕਸ਼ਨ ਆ ਇਹ ਕੀਤਾ ਗਿਆ ਹੈਗਾ। ਇਹਨਾਂ ਦਾ ਕਹਿਣਾ ਕਿ ਬਿਲਕੁਲ ਧਰਨੇ ਦੇ ਵਿੱਚ ਜਾਵਾਂਗੇ, ਕਿਸਾਨ ਜਾ ਰਹੇ ਨੇ ਧਰਨੇ ਦੇ ਵਿੱਚ ਔਰ ਜਿਹੜਾ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਉਹਨਾਂ ਨੂੰ ਵੀ ਛੁਡਵਾਇਆ ਜਾਵੇਗਾ। ਫਿਲਹਾਲ ਕਹਿੰਦੇ ਕਿਸਾਨ ਹੋਰ ਪਹੁੰਚ ਰਹੇ ਨੇ ਔਰ ਘੇਰਾਬੰਦੀ ਜਿਹੜੀ ਕੀਤੀ ਗਈ ਹੋਈ ਆ ਥਾਣਾ ਸਦਰ ਦੀ ਔਰ ਜਿਹੜੇ ਕਿਸਾਨ ਆਗੂ ਹਿਰਾਸਤ ਦੇ ਵਿੱਚ ਨੇ ਉਹਨਾਂ ਨੂੰ ਛੁਡਵਾ ਕੇ ਨਾਲ ਲੈ ਕੇ ਜਾਵਾਂਗੇ। ਸ਼੍ਰੀ Muktsar ਸਾਹਿਬ ਤੋਂ ਬੂਟਾ ਸਿੰਘ।